ਕਮਲ ਬੋਪਾਰਾਏ ਜੀ, ਤੁਸੀਂ ਬਹੁਤ ਪੁਰਾਣੇ ਪਹਿਲਾਂ ਗਾਣੇ ਸੁਣੇ ਹੋਣੇ ਆ। ਪੁਰਾਣੇ ਤਾਂ ਖੈਰ ਹਜੇ ਇੰਨੇ ਨਹੀਂ ਹੋਏ, ਉਦਾਂ ਹੀ ਦਾੜ੍ਹੀ ਹੋਈ ਚਿੱਟੀ ਹੋਈ ਆ ਥੋੜੀ ਜਿਹੀ, ਨਵੇਂ ਹੀ ਆ ਹਲੇ। ਬਹੁਤ ਸਾਰੇ ਕਲਾਕਾਰਾਂ ਨੂੰ ਇਹਨਾਂ ਨੇ ਪੇਸ਼ ਕੀਤਾ। Angel Record Company, music company, ਜਿਹਦੇ ਵਿੱਚ ਨਾਂ ਗਿਣੀਏ ਤਾਂ ਪੁਰਾਣੇ ਜੈਲੀ ਭਾਜੀ ਹੋਣੀ, ਕਿੰਨੇ ਨਾਂ ਨੇ। ਮੈਂ ਜਦੋਂ ਗੱਡੀ 'ਚ ਜਾਂਦੇ ਹੁੰਦੇ ਆ ਤਾਂ ਕਾਫੀ ਸਾਰੇ ਨਾਂ ਗਾਣੇ ਸੁਣਦੇ ਆ ਇਹਨਾਂ ਦੇ। ਇਹ ਉਹ ਸੱਜਣ ਨੇ, ਇਹ ਮੇਰਾ ਖਿਆਲ ਪਿਛਲੇ ਦੋ ਕੁ ਸਾਲਾਂ ਤੋਂ ਸਾਡਾ ਰਾਬਤਾ ਹੋਇਆ ਆ ਤੇ ਮੈਨੂੰ ਐਂ ਲੱਗਦਾ ਵੀ ਉਦੋਂ ਬਾਅਦ ਸਾਡੀ ਜ਼ਿੰਦਗੀ ਚੇਂਜ ਹੋ ਗਈ ਜਦੋਂ ਦੇ ਇਹ ਮਿਲੇ ਆ ਸਾਨੂੰ। ਕਾਫੀ ਸਾਰੀਆਂ ਚੀਜ਼ਾਂ ਨੇ, ਕਿਸੇ ਇੰਟਰਵਿਊ 'ਚ ਦੱਸਾਂਗੇ, ਜਦੋਂ ਕਿਸੇ ਇੰਟਰਵਿਊ 'ਚ ਦੱਸਾਂਗੇ। ਤੇ ਇਹ ਨੇ ਸਾਡੇ ਧਾਮੀ ਸਾਹਿਬ ਯੂਕੇ। ਯੂਕੇ ਦਾ ਜਦੋਂ ਵੀ ਅਸੀਂ ਟੂਰ ਕਰਦੇ ਆ, ਉਦੋਂ ਇਹੀ ਉੱਥੇ ਸਾਰਾ ਪ੍ਰਬੰਧ ਇਹਨਾਂ ਦਾ ਹੁੰਦਾ ਹੈ, ਸਾਰੇ ਸ਼ੋਅ ਇਹਨਾਂ ਦੇ ਹੁੰਦੇ ਆ। ਤੇ ਇਹ ਵੀ ਬਹੁਤ ਟਾਈਮ ਬਾਅਦ ਆਏ ਆ। ਤੁਹਾਨੂੰ ਵੀ ਜੀ ਆਇਆਂ ਨੂੰ, ਨਿੱਘਾ ਸਵਾਗਤ ਹੈ ਜੀ। ਯੂਕੇ ਤੋਂ ਤੁਸੀਂ ਪਹੁੰਚੇ ਹੋ ਬੜੀ ਦੂਰੋਂ, ਪਲੀਜ਼ ਜੀ ਆਇਆਂ ਨੂੰ, ਬਹੁਤ ਚੰਗਾ ਲੱਗਾ। ਸਾਡੇ ਰਾਣਾ ਭਾਜੀ, ਉਹਨਾਂ ਦੇ ਫਾਦਰ ਸਾਹਿਬ, ਇਹ ਵੀ ਯੂਕੇ, ਰਾਣਾ ਸੋਹਤਾ ਜੀ, ਸੋਹਤਾ ਸਾਹਿਬ, ਜੀ ਆਇਆਂ ਨੂੰ ਸਰ, welcome. ਔਰ ਤੁਹਾਨੂੰ ਸਾਰਿਆਂ ਨੂੰ ਵੀ ਜੀ ਆਇਆਂ ਨੂੰ।